ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਵਾਲ ਝੜਨ ਦੀ ਪਰੇਸ਼ਾਨੀ ਅਕਸਰ ਹੀ ਲੋਕਾਂ 'ਚ ਵੇਖੀ ਜਾਂਦੀ ਆ। ਸੋ ਅੱਜ ਅਸੀਂ ਗਿਆਰਾਂ ਅਜਿਹੇ ਤਰੀਕਿਆਂ ਦੀ ਗੱਲ ਕਰਾਂਗੇ ਜਿਹੜੇ ਸਾਡੇ ਵਾਲ ਜਿਹੜੇ ਝੜਨ ਦੀ ਪਰੇਸ਼ਾਨੀ ਤੋਂ ਤਾਂ ਬਚਾਉਣਗੇ ਬਚਾਉਣਗੇ ਹੀ, ਇਹਦੇ ਨਾਲ ਨਾਲ ਸਾਡੇ ਵਾਲਾਂ ਨੂੰ, ਹੇਅਰ ਫੋਲੀਕਲਸ ਨੂੰ ਮਜ਼ਬੂਤੀ ਵੀ ਮਿਲੂਗੀ। ਸੋ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਨਾ ਤੇ ਇਹਨੂੰ ਵੱਧ ਤੋਂ ਵੱਧ ਲੋਕਾਂ 'ਚ ਅੱਗੇ ਸ਼ੇਅਰ ਕਰਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਜਿਹੜੇ ਘਰੇਲੂ ਤਰੀਕੇ ਆ ਉਹ ਪਹੁੰਚ ਜਾਣ। ਦੋਸਤੋ, ਜੇ ਦੇਖਿਆ ਜਾਵੇ ਤਾਂ ਜਿਹੜਾ ਪੋਲਿਊਸ਼ਨ ਆ ਸਭ ਤੋਂ ਵੱਧ ਜਾਂ ਪਾਣੀ ਜਿਹੜਾ ਅਸੀਂ ਵਰਤਦੇ ਆ, ਇਹੀ ਜ਼ਿੰਮੇਵਾਰ ਆ ਸਾਡੇ ਵਾਲ ਝੜਨ ਦੀ ਪਰੇਸ਼ਾਨੀ ਦਾ। ਜਿਹੜਾ ਅਸੀਂ ਘਰਾਂ 'ਚ ਪਾਣੀ ਵਰਤਦੇ, ਉਹਦੇ ਵਿੱਚ ਫਲੋਰੀਨ ਨਾਂ ਦਾ ਇੱਕ ਪਦਾਰਥ ਪਾਇਆ ਜਾਂਦਾ, ਜਿਹੜਾ ਕੀ ਕਰਦਾ, ਸਾਡੇ ਵਾਲਾਂ ਦੇ ਜਿਹੜੀ ਉੱਪਰਲੀ ਪਰਤ ਆ, ਜਿਹੜਾ ਪ੍ਰੋਟੀਨ ਨਾਲ ਬਣੀ ਹੁੰਦੀ, ਕੈਰੇਟਿਨ ਨਾਂ ਦੇ ਪ੍ਰੋਟੀਨ ਨਾਲ, ਉਹਨੂੰ ਡੈਮੇਜ ਕਰਨਾ ਸ਼ੁਰੂ ਕਰ ਦਿੰਦਾ। ਸੋ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਰਹਿੰਦੀ ਆ ਵਾਲ ਝੜਨ ਦੀ, ਉਹਨਾਂ ਨੂੰ ਆਰ ਓ ਦਾ ਪਾਣੀ ਕਿਹਾ ਜਾਂਦਾ ਡਾਕਟਰਾਂ ਵੱਲੋਂ, ਤਾਂ ਜੋ ਜਿਹੜਾ ਫਲੋਰੀਨ ਆ ਪਾਣੀ 'ਚ ਉਹ ਉਹਨਾਂ ਦੇ ਵਾਲਾਂ ਤੇ ਮਾੜਾ ਅਸਰ ਨਾ ਕਰ ਪਾਵੇ। ਸੋ ਜੇ ਤੁਸੀਂ ਪਾਣੀ ਵੀ ਬਦਲ ਲਓਗੇ ਤਾਂ ਤੁਸੀਂ ਕਾਫੀ ਹੱਦ ਤੱਕ ਇਸ ਪਰੇਸ਼ਾਨੀ ਤੋਂ ਬਚ ਸਕਦੇ ਆ। ਤੇ ਦੋਸਤੋ, ਦੂਜਾ ਤਰੀਕਾ ਵੇਖੀਏ, ਜਿਹੜੇ ਲੋਕ ਖਾਸ ਕਰ ਜਿਹੜੇ ਸ਼ੈਂਪੂ ਅਸੀਂ ਵਰਤਦੇ ਆ ਉਹਨਾਂ 'ਚ ਸਲਫੇਟ ਪਾਇਆ ਜਾਂਦਾ ਏ। ਤੇ ਦੋਸਤੋ, ਸਲਫੇਟ ਵੀ ਸਾਡੇ ਵਾਲਾਂ ਨੂੰ ਕਮਜ਼ੋਰ ਕਰਦਾ ਏ, ਸਾਡੇ ਵਾਲਾਂ ਦਾ ਜਿਹੜਾ ਪ੍ਰੋਟੀਨ ਉਹਨੂੰ ਡੈਮੇਜ ਕਰਦਾ ਏ। ਸੋ ਹਮੇਸ਼ਾ ਉਹ ਸ਼ੈਂਪੂ ਵਰਤੋ ਜਿਹੜਾ ਸਲਫੇਟ ਜਿਹਦੇ 'ਚ ਨਾ ਹੋਵੇ। ਸੋ ਆਓ ਹੁਣ ਜਾਣਦੇ ਵੀ ਉਹ ਕਿਹੜੀਆਂ ਘਰੇਲੂ ਤਰੀਕੇ ਆ ਜਿਨ੍ਹਾਂ ਨਾਲ ਅਸੀਂ ਵਾਲ ਝੜਨ ਦੀ ਪਰੇਸ਼ਾਨੀ ਤੋਂ, ਟੁੱਟਣ ਦੀ ਪਰੇਸ਼ਾਨੀ ਤੋਂ ਬਚ ਸਕਦੇ ਹਾਂ। ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਅਨੀਅਨ ਦੀ। ਦੋਸਤੋ, ਪਿਆਜ਼ ਵਿੱਚ ਸਲਫਰ ਹੁੰਦਾ ਏ, ਜਿਹੜਾ ਜਦੋਂ ਅਸੀਂ ਇਹਦਾ ਜੂਸ ਵਾਲਾਂ ਤੇ ਲਾਉਨੇ ਆ ਤਾਂ ਇਹ ਸਾਡੇ ਹੇਅਰ ਫੋਲੀਕਲਸ ਨੂੰ ਤਾਕਤ ਦਿੰਦਾ ਏ, ਸਾਡੇ ਨਵੇਂ ਵਾਲ ਆਉਂਦੇ ਆ ਤੇ ਵਾਲ ਝੜਨੋਂ ਬੰਦ ਹੁੰਦੇ ਆ। ਸੋ ਇਹਦਾ ਜੂਸ ਕਿਵੇਂ ਬਣਾਉਣਾ ਏ ਪਿਆਜ਼ ਦਾ? ਤੁਸੀਂ ਇਹਨਾਂ ਨੂੰ ਕੱਦੂਕਸ਼ ਕਰ ਲਓ ਬਰੀਕ ਬਰੀਕ, ਉਸ ਤੋਂ ਬਾਅਦ ਮਲਮਲ ਦੇ ਕੱਪੜੇ 'ਚ ਪਾ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਨਿਚੋੜ ਕੇ ਇਹਨਾਂ ਦਾ ਜੂਸ ਕੱਢ ਲਓ ਤੇ ਵਾਲਾਂ ਤੇ ਸਕੈਲਪ ਤੇ ਲਾਉਣ ਤੋਂ ਬਾਅਦ ਦਸ ਪੰਦਰਾਂ ਮਿੰਟ ਤੁਸੀਂ ਉਵੇਂ ਹੀ ਛੱਡਣਾ। ਉਸ ਤੋਂ ਬਾਅਦ ਇਹਨਾਂ ਨੂੰ ਸਲਫੇਟ ਫ੍ਰੀ ਸ਼ੈਂਪੂ ਨਾਲ ਵਾਸ਼ ਕਰ ਲਓ। ਇਹ ਤਾਂ ਸੀਗਾ ਅਨੀਅਨ ਜਿਹੜਾ ਸਾਡੇ ਵਾਲਾਂ ਵਾਸਤੇ ਵਧੀਆ ਹੁੰਦਾ ਏ। ਤੁਸੀਂ ਇਹਨੂੰ ਦੋ ਹਫ਼ਤੇ 'ਚ ਦੋ ਤੋਂ ਤਿੰਨ ਵਾਰ ਵਰਤ ਕੇ ਵੇਖੋ, ਬੜਾ ਫਰਕ ਪਊਗਾ। ਤੇ ਦੋਸਤੋ, ਅਗਲੀ ਚੀਜ਼ ਆ ਗ੍ਰੀਨ ਟੀ। ਗ੍ਰੀਨ ਟੀ ਵੀ ਸਾਡੇ ਵਾਲਾਂ ਦੀ, ਹੇਅਰ ਦੀ ਹੈਲਥ ਲਈ ਵਧੀਆ ਮੰਨੀ ਗਈ ਆ, ਕਿਉਂਕਿ ਇਹਦੇ ਵਿੱਚ ਐਂਟੀਆਕਸੀਡੈਂਟ ਪਾਏ ਜਾਂਦੇ ਆ ਜਿਹੜੇ ਸਾਡੇ ਹੇਅਰ ਫੋਲੀਕਲਸ ਨੂੰ ਤਾਕਤ ਦਿੰਦੇ ਆ, ਜਿਹਦੇ ਨਾਲ ਸਾਡੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਵਧੀਆ ਹੁੰਦੀ ਆ। ਸੋ ਗ੍ਰੀਨ ਟੀ ਨੂੰ ਅਸੀਂ ਪੀ ਵੀ ਸਕਦੇ ਆ, ਉਹਦੇ ਨਾਲ ਵੀ ਸਾਡੇ ਹੇਅਰ ਗਰੋਥ 'ਚ ਫਰਕ ਪੈਂਦਾ ਏ। ਤੇ ਗ੍ਰੀਨ ਟੀ ਨੂੰ ਉੱਪਰ ਅਪਲਾਈ ਕਰਨਾ ਵੀ ਸਿਰ ਵਿੱਚ, ਕਾਫੀ ਫਾਇਦਾ ਹੁੰਦਾ ਹੈ। ਸੋ ਤੁਸੀਂ ਰੋਜ਼ਾਨਾ ਵੀ ਇਹਦੀ ਵਰਤੋਂ ਕਰ ਸਕਦੇ ਆ। ਦਸ ਕੁ ਮਿੰਟ ਇਹਨੂੰ ਲਾ ਕੇ ਰੱਖੋ, ਉਸ ਤੋਂ ਬਾਅਦ ਸਿਰ ਧੋ ਲਵੋ। ਤੇ ਦੋਸਤੋ, ਅਗਲੀ ਜਿਹੜੀ ਚੀਜ਼ ਆ ਜਿਹੜੀ ਸਾਡੇ ਵਾਲ ਝੜਨ ਦੀ ਪਰੇਸ਼ਾਨੀ ਨੂੰ ਠੀਕ ਕਰਦੀ ਆ, ਉਹ ਹੈਗਾ ਰੋਜ਼ਮੈਰੀ ਆਇਲ। ਤੁਹਾਨੂੰ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਇਹ ਮਿਲ ਜੂਗਾ। ਤੇ ਇਹਨੂੰ ਲਾਉਣ ਦਾ ਤਰੀਕਾ ਕੀ ਆ? ਰੋਜ਼ਮੈਰੀ ਆਇਲ ਕੀ ਕਰਦਾ ਏ? ਉਹ ਸਾਡੇ ਜਦੋਂ ਅਸੀਂ ਵਾਲਾਂ ਤੇ ਲਾਉਨੇ ਆ, ਸਕੈਲਪ ਤੇ ਲਾਉਨੇ ਆ, ਤਾਂ ਜਿਹੜਾ ਹੇਅਰ ਫੋਲੀਕਲਸ ਉਹਨਾਂ ਦੀ ਬਲੱਡ ਸਪਲਾਈ ਨੂੰ ਵਧਾ ਦਿੰਦਾ ਏ, ਜਿਹਦੇ ਕਰਕੇ ਸਾਡੇ ਵਾਲ ਝੜਨ ਦੀ ਜਿਹੜੀ ਪਰੇਸ਼ਾਨੀ ਉਹ ਰੁਕ ਜਾਂਦੀ ਤੇ ਨਵੇਂ ਵਾਲ ਆਉਂਦੇ ਆ। ਸੋ ਇਹਨੂੰ ਲਾਉਣਾ ਏ, ਦਸ ਤੋਂ ਪੰਦਰਾਂ ਮਿੰਟ ਵਧੀਆ ਤਰ੍ਹਾਂ ਰੋਜ਼ਮੈਰੀ ਆਇਲ ਨਾਲ ਮਸਾਜ ਕਰੋ ਰਾਤ ਨੂੰ ਤੇ ਉਵੇਂ ਹੀ ਬਾਅਦ ਚ ਛੱਡ ਦਿਓ, ਤੇ ਸਵੇਰੇ ਕਿਸੇ ਵਧੀਆ ਸਲਫੇਟ ਜਿਹਦੇ ਵਿੱਚ ਨਾ ਹੋਵੇ ਜਿਹੜੇ ਸ਼ੈਂਪੂ 'ਚ, ਉਹਦੇ ਨਾਲ ਸਿਰ ਨੂੰ ਧੋ ਲਓ, ਵਾਸ਼ ਕਰ ਲਓ। ਤੇ ਰੋਜ਼ਮੈਰੀ ਆਇਲ ਵੀ ਜੇ ਤੁਸੀਂ ਹਫ਼ਤੇ 'ਚ ਦੋ ਤਿੰਨ ਵਾਰ ਵਰਤਦੇ ਆ, ਇਹਦੇ ਨਾਲ ਵੀ ਵਾਲਾਂ ਦੀ ਜਿਹੜੀ ਗਰੋਥ ਆ ਉਹਨੂੰ ਬੜੀ ਜਲਦੀ ਫਰਕ ਪੈਂਦਾ ਏ। ਤੇ ਦੋਸਤੋ, ਸੇਬ ਦਾ ਸਿਰਕਾ ਵੀ ਅਸੀਂ ਵਾਲਾਂ ਤੇ ਲਾ ਸਕਦੇ ਆ, ਇਹ ਵੀ ਹੇਅਰ ਗਰੋਥ ਲਈ ਚੰਗਾ ਹੁੰਦਾ। ਪਰ ਧਿਆਨ ਦੇਣ ਵਾਲੀ ਗੱਲ ਇਹ ਵੀ ਸੇਬ ਦਾ ਸਿਰਕਾ ਤੁਸੀਂ ਉਵੇਂ ਹੀ ਨਾ ਸਿੱਧਾ ਲਾ ਲਓ, ਕਿਉਂਕਿ ਇਹ ਜ਼ਿਆਦਾ ਤੇਜ਼ ਹੁੰਦਾ ਏ, ਸਾਡੇ ਚਮੜੀ ਨੂੰ ਨੁਕਸਾਨ ਵੀ ਕਰ ਸਕਦਾ। ਸੋ ਇੱਕ ਤਿਹਾਈ ਕੱਪ ਲੈ ਲਓ ਸੇਬ ਦੇ ਸਿਰਕੇ ਦਾ, ਉਹਨੂੰ ਇੱਕ ਲੀਟਰ ਪਾਣੀ 'ਚ ਮਿਕਸ ਕਰ ਲਓ, ਮਿਲਾ ਲਓ। ਉਸ ਤੋਂ ਬਾਅਦ ਉਹਨੂੰ ਕਾਟਨ ਨਾਲ, ਰੂੰ ਦੇ ਫੰਬੇ ਨਾਲ ਤੁਸੀਂ ਲਾਉਣਾ ਹੈ ਸਿਰ ਤੇ। ਸੋ ਇਹਨੂੰ ਵੀ ਤੁਸੀਂ ਦਿਨ 'ਚ ਕਦੇ ਵੀ ਲਾ ਸਕਦੇ ਆ। ਉਸ ਤੋਂ ਬਾਅਦ ਦਸ ਪੰਦਰਾਂ ਮਿੰਟ ਬਾਅਦ ਤੁਸੀਂ ਸਿਰ ਧੋ ਲਓ। ਸੋ ਸੇਬ ਦਾ ਸਿਰਕਾ ਵੀ ਬੜਾ ਵਧੀਆ ਰਹਿੰਦਾ ਹੈ। ਤੇ ਦੋਸਤੋ, ਖਾਸ ਧਿਆਨ ਦੇਣ ਵਾਲੀਆਂ ਗੱਲਾਂ ਹੋਰ ਆ ਵੀ ਸਟ੍ਰੈਸ ਵੀ ਬੜਾ ਇੱਕ ਵੱਡਾ ਕਾਰਨ ਆ ਵਾਲ ਝੜਨ ਦਾ। ਸੋ ਤੁਹਾਡੀ ਜ਼ਿੰਦਗੀ 'ਚ ਕੁਝ ਅਜਿਹਾ ਪਰਿਵਰਤਨ ਆਇਆ ਹੋਵੇ ਜਿਹਦੇ ਨਾਲ ਤੁਹਾਨੂੰ ਮਾਨਸਿਕ ਪਰੇਸ਼ਾਨੀ ਆਈ ਹੋਵੇ, ਉਸ ਤੋਂ ਬਾਅਦ ਵੀ ਤੁਹਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਸਟ੍ਰੈਸ ਫ੍ਰੀ ਰਹਿਣਾ ਚਾਹੀਦਾ ਏ, ਮੈਡੀਟੇਸ਼ਨ ਕਰੋ, ਯੋਗਾ ਕਰੋ, ਸੈਰ ਕਰੋ, ਕਿਉਂਕਿ ਜਦੋਂ ਅਸੀਂ ਸਟ੍ਰੈਸ ਲੈਂਦੇ ਇਹਦੇ ਨਾਲ ਕੋਰਟੀਸੋਲ ਬਣਦਾ ਏ। ਕੋਰਟੀਸੋਲ ਹਾਰਮੋਨ ਸਾਡੇ ਵਾਲਾਂ ਦੇ ਜਿਹੜੇ ਫੋਲੀਕਲਸ ਉਹਨੂੰ ਵੀਕ ਕਰਦਾ ਏ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਤੇ ਜਿਨ੍ਹਾਂ ਲੋਕਾਂ ਨੂੰ ਥਾਇਰਾਇਡ ਦੀ ਪਰੇਸ਼ਾਨੀ, ਹਾਈਪੋਥਾਇਰਾਇਡਿਜ਼ਮ ਵਿੱਚ ਵੀ ਸਾਡੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਇੱਕ ਵਾਰ ਥਾਇਰਾਇਡ ਫੰਕਸ਼ਨ ਟੈਸਟ ਕਰਾ ਲੈਣਾ ਚਾਹੀਦਾ ਜਿਨ੍ਹਾਂ ਦੇ ਵਾਲ ਜ਼ਿਆਦਾ ਝੜ ਰਹੇ ਆ। ਸੋ ਇਹ ਵੀ ਇੱਕ ਵੱਡਾ ਕਾਰਨ ਹੋ ਸਕਦਾ ਥਾਇਰਾਇਡ ਵੀ। ਤੇ ਦੋਸਤੋ, ਇੱਕ ਬਾਇਓਟਿਨ ਨਾਂ ਦਾ ਕੁਦਰਤੀ ਪਦਾਰਥ ਹੁੰਦਾ ਜਿਹੜੀਆਂ ਸਾਡੀਆਂ ਅੰਤੜੀਆਂ 'ਚ ਜਿਹੜੇ ਚੰਗੇ ਬੈਕਟੀਰੀਆ ਹੁੰਦੇ ਆ, ਸਾਡਾ ਜਿਹੜਾ ਗੱਟ ਫਲੋਰਾ ਉਹ ਬਣਾਉਂਦਾ ਏ। ਸੋ ਬਾਇਓਟਿਨ ਅਜਿਹਾ ਕਹਿ ਲਓ ਵਿਟਾਮਿਨ ਆ ਜਿਹੜਾ ਆਪਣੇ ਆਪ ਕੁਦਰਤੀ ਤਰੀਕੇ ਨਾਲ ਬਣਦਾ ਸਾਡੀਆਂ ਅੰਤੜੀਆਂ 'ਚ। ਤੇ ਇਹਦੀ ਜਦੋਂ ਕਮੀ ਆ ਜਾਂਦੀ, ਜਦੋਂ ਅਸੀਂ ਵੱਧ ਐਂਟੀਬਾਇਓਟਿਕਸ ਲੈ ਲੈਂਦੇ ਆ, ਉਹਦੇ ਨਾਲ ਸਾਡਾ ਗੱਟ ਫਲੋਰਾ, ਚੰਗੇ ਬੈਕਟੀਰੀਆ ਅੰਦਰੋਂ ਖਤਮ ਹੋ ਜਾਂਦੇ, ਇਹ ਵੀ ਇੱਕ ਕਾਰਨ ਬਣ ਜਾਂਦਾ ਏ ਬਾਇਓਟਿਨ ਦੀ ਕਮੀ ਤੋਂ ਬਾਅਦ ਵਾਲ ਝੜਨ ਦਾ। ਸੋ ਜਿਨ੍ਹਾਂ ਲੋਕਾਂ ਦੇ ਜ਼ਿਆਦਾ ਵਾਲ ਝੜਦੇ ਆ, ਉਹ ਬਾਇਓਟਿਨ ਦੇ ਸਪਲੀਮੈਂਟ ਵੀ ਲੈ ਸਕਦੇ ਆ।
ਤੇ ਬਾਕੀ ਇਹ ਆਪਣੇ ਆਪ ਹੀ ਬਣਦਾ ਅੰਤੜੀਆਂ 'ਚ, ਸੋ ਗੱਟ ਫਲੋਰਾ ਚੰਗਾ ਹੋਣਾ ਚਾਹੀਦਾ। ਇਹਦੇ ਲਈ ਦਹੀਂ ਖਾਓ ਤੁਸੀਂ, ਯੋਗਾਟ ਵੀ ਲੈ ਸਕਦੇ ਆ। ਸੋ ਪ੍ਰੋਬਾਇਓਟਿਕ ਫੂਡ ਜਿਵੇਂ ਆ ਸੇਬ ਦਾ ਸਿਰਕਾ, ਇਹ ਵੀ ਸਾਡੇ ਗੱਟ ਦੇ ਬੈਕਟੀਰੀਆ ਦੀ ਗਿਣਤੀ ਉਹਨਾਂ ਨੂੰ ਵਧਾਉਂਦਾ ਏ। ਸੋ ਦੋਸਤੋ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਜੇ ਅਸੀਂ ਖਾਸ ਧਿਆਨ ਰੱਖਾਂਗੇ, ਸਾਡੇ ਵਾਲਾਂ ਦੀ ਜਿਹੜੀ ਸਿਹਤ ਆ ਉਹ ਬਿਲਕੁਲ ਠੀਕ ਰਹਿ ਸਕਦੀ ਆ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕ ਇਸ ਜਾਣਕਾਰੀ ਦਾ ਫਾਇਦਾ ਲੈ ਸਕਣ, ਲਾਭ ਲੈ ਸਕਣ। ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।